ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਸਾਰਿਆਂ ਦੀ ਸੁੱਖ ਮੰਗਿਆ ਕਰੋ ਤੜਕੇ ਉੱਠ ਕੇ, ਸਭ ਦਾ ਭਲਾ ਕਰਨਾ ਆਪਾਂ। ਤੇ ਅੱਜ ਆਪਾਂ ਵਿਸ਼ਾ ਇੱਕ ਇਹੋ ਜਿਹਾ ਤੁਹਾਨੂੰ ਦੱਸਣਾ ਵਾ ਕਿ ਜਿਹਦੇ ਨਾਲ ਸਾਰੇ ਲੋਕ ਹੀ ਰੋਗੀ ਆ। ਲੱਕ ਦੀ ਦਰਦ, ਗੋਡਾ, ਕਿਸੇ ਦਾ ਗੋਡੇ ਦਾ ਆਪਰੇਸ਼ਨ ਹੋਣ ਵਾਲਾ ਵਾ, ਕਿਸੇ ਦਾ ਗੋਡਾ ਨਵਾਂ ਪੈਂਦਾ ਵਾ, ਕਿਸੇ ਦੀ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲੇ ਆ। ਜਿਨ੍ਹਾਂ ਦਾ ਗੋਡਾ ਨਵਾਂ ਪੈਣ ਪੈਣ ਵਾਸਤੇ ਡਾਕਟਰਾਂ ਨੇ ਕਿਹਾ ਵਾ, ਉਹ ਤੁਹਾਨੂੰ ਗੋਡਾ ਪਾਉਣ ਦੀ ਲੋੜ ਨਹੀਂ। ਜਿਨ੍ਹਾਂ ਦੇ ਕਮਰ ਦੇ ਮਣਕੇ ਹਿੱਲੇ ਆ, ਉਹਨਾਂ ਨੂੰ ਕਿਤੋਂ ਵੀ ਮਿਲਾਉਣ ਦੀ ਜਾਂ ਕਿਤੋਂ ਵੀ ਪੱਟੇ ਲਵਾਉਣ ਦੀ ਜਾਂ ਕਿਤੋਂ ਵੀ ਗੜਮੀਆਂ ਲਵਾਉਣ ਦੀ ਕੋਈ ਲੋੜ ਨਹੀਂ। ਮੇਰੇ ਦੱਸੇ ਪਤੇ ਤੇ ਤੁਸੀਂ ਪਹੁੰਚ ਜਿਓ, ਕਿਉਂਕਿ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੈਂ ਵੀ ਬੜਾ ਦੁਖੀ ਹੋ ਗਿਆ ਹਾਂ। ਮੇਰੀ ਘਰ ਦੀ ਦੀ ਡਿਸਕ ਹਿੱਲ ਗਈ ਸੀ, ਕੱਪੜੇ ਧੋਂਦੀ ਸੀ ਤੇ ਉਹ ਡਿੱਗ ਪਈ ਬਾਥਰੂਮ ਦੇ ਵਿੱਚ ਤੇ ਉਹਦੀ ਡਿਸਕ ਹਿੱਲ ਗਈ, ਤੇ ਮੈਂ ਤਿੰਨ ਸਾਲ ਉਹਨੂੰ ਲੈ ਕੇ ਕਦੀ ਅਮਨਦੀਪ, ਕਦੀ ਕਿਤੇ, ਕਦੀ ਕਿਤੇ, ਜਿੱਥੇ ਵੀ ਕਿਸੇ ਨੇ ਦੱਸਣਾ। ਤਿੰਨ ਸਾਲ ਮੈਂ ਬੜਾ ਉੱਜੜਿਆ, ਬੜੇ ਰੁਪਈਏ ਲਾਏ ਮੈਂ। ਤੇ ਇੱਕ ਦਿਨ ਕੀ ਹੋਇਆ ਕਿ ਸਾਡੇ ਮਾਸੜ ਜੀ ਆ ਸਰਹਾਲੀ ਤੋਂ, ਉਹ ਕੋਈ ਬੰਦੇ ਦਾ ਐਕਸੀਡੈਂਟ ਹੋਇਆ ਸੀ। ਉਹ ਜਿਹੜੇ ਬੰਦੇ ਦਾ ਮੈਂ ਤੁਹਾਨੂੰ ਨੰਬਰ ਐਡਰੈਸ ਦਊਂਗਾ, ਉਹ ਬੰਦੇ ਨੇ ਉਹਨੂੰ ਐਕਸੀਡੈਂਟ ਪੇਸ਼ੈਂਟ ਨੂੰ ਮੰਜੇ ਤੋਂ ਉਠਾਤਾ ਸੀ ਪੰਜਾਂ ਸੱਤਾਂ ਦਿਨਾਂ 'ਚ ਹੀ। ਤੇ ਮੇਰੇ ਮਾਸੜ ਜੀ ਨੇ ਮੈਨੂੰ ਦਿੱਤਾ ਨੰਬਰ ਤੇ ਮੈਂ ਉੱਥੇ ਚਲ ਗਿਆ। ਉਹਨੇ ਕੀ ਕੀਤਾ ਵੀ ਜਾਂਦਿਆਂ ਹੀ ਬੈਲਟ, ਇੱਕ ਤਿੰਨ ਸਾਲ ਦੇ ਮਰੀਜ਼ ਦੀ ਜਾਂਦਿਆਂ ਹੀ ਬੈਲਟ ਲਾਹ ਕੇ ਮਾਰੀ ਉੱਧਰ, ਤੇ ਉਹਨੇ ਤਿੰਨ ਚਾਰ ਐ ਧੱਫੇ ਜੇ ਮਾਰੇ ਐ ਕਰਕੇ ਤੇ ਕਹਿੰਦਾ, "ਭੈਣੇ, ਤੁਰ ਕੇ ਵੇਖ।" ਤੇ ਮੈਂ ਕਿਹਾ ਵੀ ਇੰਨਾ ਰੋਗ ਪੁਰਾਣਾ ਵਾ ਤੇ ਤੁਰੂਗੀ ਕਿਸ ਤਰ੍ਹਾਂ? ਤੇ ਜਦੋਂ ਉਹ ਤੁਰੀ ਉੱਠ ਕੇ ਤੇ ਕਹਿੰਦਾ, "ਦਰਦਾਂ ਬੰਦ ਆ?" ਕਹਿੰਦੀ, "ਹਾਂ, ਦਰਦ ਬੰਦ ਆ।" ਕਹਿੰਦੀ, "ਬਿਲਕੁਲ, ਮੈਨੂੰ ਤੇ ਐਂ ਲੱਗਦਾ ਇਸ ਤਰ੍ਹਾਂ ਠੀਕ ਹੋ ਗਈ।" ਚਲੋ, ਸਾਨੂੰ ਉਹਨੇ ਕਿਹਾ ਵੀ ਤੁਸੀਂ ਤਿੰਨ ਵਾਰੀ ਆਉਣਾ ਵਾ, ਤੇ ਉਹ ਪੰਜ ਸੌ ਰੁਪਈਆ ਲੈਂਦਾ ਵਾ ਬੰਦਾ। ਬਜ਼ੁਰਗ ਆ, ਦੇਸੀ ਹਕੀਮ ਨਹੀਂ ਕਹਿ ਸਕਦੇ ਉਹਨੂੰ, ਇੱਕ ਰੱਬ ਦਾ ਫਰਿਸ਼ਤਾ ਹੀ ਕਹਿ ਸਕਦੇ ਆਪਾਂ। ਤੇ ਮੈਂ ਤਿੰਨ ਵਾਰੀ ਉਹ ਤੋਂ ਦਸ ਦਸ ਦਿਨ ਬਾਅਦ ਗਿਆ, ਥੋੜ੍ਹੀ ਜਿਹੀ ਉਹ ਦਵਾਈ ਦਿੰਦਾ ਨਾਲ, ਉਹ ਖਾਧੀ ਮੇਰੀ ਘਰ ਦੀ, ਤੇ ਮੇਰੀ ਘਰ ਦੀ ਦਸ ਪਹਿਲੀਆਂ ਹੀ ਪਹਿਲੀ ਵਾਰ ਜਦੋਂ ਗਏ ਉਦੋਂ ਹੀ ਠੀਕ ਹੋ ਗਈ ਤੇ ਕਹਿੰਦੀ ਵੀ ਮੈਨੂੰ ਪੂਰਾ ਫਰਕ ਆ। ਤੇ ਫਿਰ ਅਸੀਂ ਦੋ ਦਿਨ ਹੋਰ ਲਗਾਤਾਰ ਗਏ ਤੋਂ ਦਸ ਦਸ ਦਿਨ ਬਾਅਦ, ਤੇ ਮੇਰੀ ਘਰ ਦੀ ਅੱਜ ਉਹਨੂੰ ਕੋਈ ਵੀ ਰੋਗ ਨਹੀਂ, ਡਿਸਕ ਪ੍ਰੋਬਲਮ ਦਾ ਕੋਈ ਕੁਛ ਨਹੀਂ। ਨਹੀਂ ਤੇ ਮੈਂ ਬਹੁਤ ਜ਼ਿਆਦਾ ਰੁਲਿਆ ਹਾਂ। ਤੁਸੀਂ ਕੀ ਕਰਨਾ ਸੰਗਤ ਜੀ, ਤੁਸੀਂ ਜਾਣਾ ਵਾ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਜਾਣਾ ਵਾ ਅਗਲੇ ਪਾਸੇ ਖਾਈ। ਫਿਰੋਜ਼ਪੁਰ ਤੋਂ ਕੈਂਟ ਲੰਘ ਕੇ ਫੌਜੀਆਂ ਦੇ ਸਾਰੇ ਹੀ ਖਾਈ ਆ ਜਾਂਦਾ ਅਗਲੇ ਪਾਸੇ, ਫਿਰੋਜ਼ਪੁਰ ਤੋਂ ਅਗਲੇ ਪਾਸੇ ਖਾਈ। ਖਾਈ ਤੋਂ ਤੁਸੀਂ ਪੁੱਛ ਲਿਓ ਕਿ ਅਸੀਂ ਜਾਣਾ ਵਾ ਪੀਰੂ ਵਾਲੇ, ਪੀਰੂ ਵਾਲੇ ਜਾਣਾ ਵਾ। ਜਦੋਂ ਤੁਸੀਂ ਪੀਰੂ ਵਾਲੇ ਪਹੁੰਚ ਗਏ ਤੇ ਉੱਥੋਂ ਪੁੱਛ ਲਿਓ ਕਿ ਜਿਹੜਾ ਇੱਥੇ ਹਕੀਮ ਆ ਕਿੱਕਰ ਸਿੰਘ, ਬਾਪੂ ਕਿੱਕਰ ਸਿੰਘ, ਉਹਦੇ ਕੋਲ ਜਾਣਾ ਵਾ ਤੇ ਤੁਹਾਨੂੰ ਉੱਥੋਂ ਹੀ ਦੱਸ ਦੇਣਗੇ। ਭਾਵੇਂ ਤੁਸੀਂ ਖਾਈ ਤੋਂ ਹੀ ਪੁੱਛ ਲਿਓ ਵੀ ਅਸੀਂ ਬਾਪੂ ਕਿੱਕਰ ਸਿੰਘ ਕੋਲ ਜਾਣਾ ਤੇ ਤੁਹਾਨੂੰ ਦੱਸ ਦੇਣਗੇ। ਤੇ ਬਾਪੂ ਕਿੱਕਰ ਸਿੰਘ ਕੋਲ ਜਦੋਂ ਤੁਸੀਂ ਚਲੇ ਗਏ ਤੇ ਹਿਸਾਬ ਨਾਲ ਤੁਸੀਂ ਦਸ ਸਾਲ ਦਾ ਜਿਹੜਾ ਡਿਸਕ ਪ੍ਰੋਬਲਮ ਦਾ, ਕੋਈ ਵੀ ਸਰਵਾਈਕਲ ਦਾ, ਗੋਡਾ ਦਰਦ, ਕੁਛ ਵੀ ਆ, ਲੱਕ ਦੀ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਪੀੜ ਆ, ਉਹ ਸਿਰਫ ਐ ਹੱਥ ਹੀ ਲਾਉਂਦਾ ਜੇ ਤੇ ਹੱਥ ਦੇ ਨਾਲ ਹੀ ਠੀਕ ਕਰ ਦਿੰਦਾ ਜੇ। ਤੇ ਅੱਜ ਤੱਕ ਮੈਂ ਦੋ ਹਜ਼ਾਰ ਮਰੀਜ਼ ਬਚਾ ਚੁੱਕਾ, ਦੋ ਹਜ਼ਾਰ। ਮੈਂ ਜਦੋਂ ਵੀ ਸੜਕ ਤੇ ਨਿਕਲਦਾ ਵਾਂ ਘਰੋਂ ਕਿਸੇ ਕੰਮ ਦੇ ਲਈ, ਤਾਂ ਜੇ ਜਿਹਦੇ ਵੀ ਬੈਲਟ ਲੱਗੀ ਵੇਖਦਾ ਵਾਂ ਤੇ ਮੈਂ ਉਹਨੂੰ ਹੀ ਨੰਬਰ ਦਿੰਦਾ ਵਾਂ ਬਾਪੂ ਕਿੱਕਰ ਸਿੰਘ ਦਾ, ਤੇ ਉਹ ਉਥੋਂ ਭੰਗੜੇ ਪਾਉਂਦੇ ਆਉਂਦੇ ਆ। ਤੇ ਲਓ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨੰਬਰ ਵੀ ਦੇਣ ਜਾ ਰਿਹਾ ਵਾਂ। ਨੰਬਰ ਆ ਬਾਪੂ ਕਿੱਕਰ ਸਿੰਘ ਦਾ ਚੁਰਾਨਵੇਂ ਛੇ ਛੱਤੀ ਚੁਰਾਨਵੇਂ ਛੇ ਛੱਤੀ ਇਕਤਾਲੀ ਪੰਜ ਤੀਹ, ਇਕਤਾਲੀ ਪੰਜ ਤੀਹ, ਚੁਰਾਨਵੇਂ ਛੇ ਛੱਤੀ ਇਕਤਾਲੀ ਪੰਜ ਤੀਹ। ਇਹ ਬਾਪੂ ਕਿੱਕਰ ਸਿੰਘ ਜੀ ਦਾ ਨੰਬਰ ਆ। ਖਾਈ ਤੋਂ ਪੀਰੂ ਵਾਲੇ ਜਾਣਾ ਤੁਸੀਂ, ਪੀਰੂ ਵਾਲੇ ਪਿੰਡ ਦੇ ਵਿੱਚ ਹੀ ਉਹ ਰਹਿੰਦਾ ਵਾ ਤੇ ਚੌਵੀ ਘੰਟੇ ਹੀ ਰਹਿੰਦਾ ਵਾ। ਇਹ ਨਹੀਂ ਕੋਈ ਕੋਈ ਦਿਨ ਵਾਰ ਨਹੀਂ, ਕੋਈ ਕੁਛ ਨਹੀਂ, ਚੌਵੀ ਘੰਟੇ ਹੀ ਤੁਸੀਂ ਉਹਨੂੰ ਫੋਨ ਕਰਕੇ ਚੱਲ ਜਿਓ ਤੇ ਉਥੋਂ ਤੁਹਾਡਾ ਲੱਕ, ਮੋਢਾ, ਗੋਡਾ, ਸਰਵਾਈਕਲ, ਜਿੰਨੇ ਵੀ ਤੁਸੀਂ ਦੁਖੀ ਹੋ, ਤੁਸੀਂ ਉਥੋਂ ਠੀਕ ਹੋ ਸਕਦੇ ਜੋ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਲੋਕ ਜਿਹੜੇ ਪੀੜਤ ਆ, ਭੈਣਾਂ ਮੇਰੀਆਂ ਕਈ ਬਹੁਤ ਜ਼ਿਆਦੀਆਂ ਸਿਰ ਦੇ ਦੁੱਖੋਂ, ਸਰਵਾਈਕਲ ਆ ਜਿਹਨਾਂ ਨੂੰ ਪੀੜਤ ਹੁੰਦੀਆਂ ਵਾ, ਡਿਸਕ ਦੀ ਪ੍ਰੋਬਲਮ ਦੇ ਨਾਲ ਬਹੁਤ ਜ਼ਿਆਦੀਆਂ ਪੀੜਤ ਹੁੰਦੀਆਂ ਵਾ। ਕੋਈ ਬਜ਼ੁਰਗ ਹੋਵੇ, ਚਾਹੇ ਸੌ ਸਾਲ ਦਾ ਹੀ ਹੋਵੇ, ਉਹ ਮੰਜੇ ਤੋਂ ਉਠਾ ਦਿੰਦਾ ਜੀ। ਤੇ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਤੋਂ ਵੀਡੀਓ ਦਾ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।